ਜੀ ਉਸ ਟਾਈਮ ਉਸਕਾ ਉਹਦਾ ਨਸ਼ਾ ਬਹੁਤ ਜ਼ਿਆਦਾ ਕੀਤਾ ਹੋਇਆ ਸੀਗਾ। ਉਸ ਟਾਈਮ ਉਹ ਉੱਥੇ ਸੀਗਾ ਤਾਂ ਮੌਕੇ 'ਤੇ ਜਾ ਕੇ ਅਸੀਂ ਫੜ ਲਿਆ ਸੀ।
ਫਿਰ ਲੱਗ ਜਾਂਦਾ ਸੀ ਮੰਡੀਰ ਖਾਨਾ, ਇਹਨਾਂ ਦੇ ਨਾਲ ਦੀ ਜਿਹੜੀ ਸੰਗਤ ਸੀ ਗਲਤ ਸੀਗੀ, ਉਹ ਫਿਰ ਇਹਨੂੰ ਚੱਕ ਕੇ ਲੈ ਜਾਂਦੇ ਸੀ। ਫਿਰ ਮਹੀਨਾ ਕੁ ਛੱਡ ਕੇ ਰੱਖਦੇ, ਫਿਰ 2-4 ਮਹੀਨੇ ਲਗਾਤਾਰ ਖਾਂਦਾ ਰਹਿੰਦਾ ਸੀਗਾ।
ਬਾਹਰ ਗਲਤ ਸੰਗਤ 'ਤੇ ਬੈਠਣ ਲੱਗ ਗਿਆ ਸੀਗਾ ਤੇ ਉਹ ਜ਼ਿਆਦਾ ਗੋਲੀਆਂ ਕੈਪਸੂਲ ਕਿਹੜੇ ਮੈਡੀਕਲ ਤੋਂ ਆਮ ਮਿਲ ਰਹੇ ਨੇ ਇਸ ਟਾਈਮ, ਉਹਦੀ ਵਜ੍ਹਾ ਕਰਕੇ ਉਹ ਡੈਡੀ ਕੋਲ ਪੈਸੇ ਦੀ ਮੰਗ ਜ਼ਿਆਦਾ ਕਰਦਾ ਸੀਗਾ।
ਉਹ ਸੁੱਤੇ ਹੋਏ ਸੀਗੇ ਤੇ ਉਸ ਤੋਂ ਬਾਅਦ ਪੋਤੇ ਨੇ ਇਹ ਖੌਫਨਾਕ ਕਦਮ ਚੁੱਕਿਆ। ਤੁਸੀਂ ਉਸ ਟਾਈਮ ਪਰਿਵਾਰ ਦਾ ਮੈਂਬਰ ਕੋਈ ਨਹੀਂ ਸੀਗਾ ਘਰੇ?
ਜੀ ਨਹੀਂ ਸਰ। ਜੀ ਜਦੋਂ ਅਸੀਂ ਮੌਕੇ 'ਤੇ ਪਹੁੰਚੇ ਹਾਂ ਤਾਂ ਉਹਦੇ ਡੈਡੀ ਦੇ ਕੋਲ ਬੈਟ ਪਿਆ ਸੀਗਾ ਤੇ ਚਾਕੂ ਪਏ ਸੀਗੇ। ਰਾਤ ਨੂੰ ਇਕੱਲੇ ਸੌਣ ਦੇ ਵਜ੍ਹਾ ਸੁੱਤੇ ਪਏ ਸੀਗੇ ਤਾਂ ਉਸ ਟਾਈਮ ਸੁੱਤੇ ਪਏ ਤੇ ਉਹਨਾਂ ਨੇ ਉਸ ਤੇ ਉੱਤੇ ਵਾਰ ਕੀਤਾ।
ਮਤਲਬ ਡੈਡੀ ਸੁੱਤੇ ਹੋਏ ਸੀਗੇ, ਉਹਨਾਂ ਦਾ ਨਾਮ ਕੀ ਸੀਗਾ?
ਬਹਾਦਰ ਸਿੰਘ।
ਬਹਾਦਰ ਸਿੰਘ।
ਜੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਹਾਂ, Ludhiana ਦੇ ਡਾਬਾ ਏਰੀਏ ਦੇ ਵਿੱਚ ਬਸੰਤ ਨਗਰ ਤੋਂ ਇੱਕ ਮਾਮਲਾ ਜਿਹੜਾ ਨਿਕਲ ਕੇ ਸਾਹਮਣੇ ਆਇਆ, ਜਿੱਥੇ ਦੱਸ ਦਈਏ ਬੜੀ ਮੰਦਭਾਗੀ ਘਟਨਾ ਜਿਹੜੀ ਇੱਕ ਪਰਿਵਾਰ ਦੇ ਵਿੱਚ ਘਟਦੀ ਹੈ। ਦੱਸ ਦਈਏ ਕਿ ਇੱਕ ਪੋਤੇ ਵੱਲੋਂ ਆਪਣੇ ਦਾਦੇ ਦਾ ਜਿਹੜਾ ਹੈ ਕਤਲ ਕਰ ਦਿੱਤਾ ਜਾਂਦਾ ਹੈ। ਸੋ ਪੋਤੇ ਦੀ ਜਿਹੜੀ ਉਮਰ ਹੈ 25 ਸਾਲ ਹੁੰਦੀ ਹੈ, ਉਸ ਤੋਂ ਬਾਅਦ ਦਾਦੇ ਦੀ ਉਮਰ ਜਿਹੜੀ ਹੈ 65 ਸਾਲ ਹੁੰਦੀ ਹੈ। ਸੋ ਪੋਤੇ ਵੱਲੋਂ ਦਾਦੇ ਦਾ ਕਤਲ ਜਿਹੜਾ ਹੈ ਕਿਸ ਕਾਰਨ ਕੀਤਾ ਜਾਂਦਾ? ਸੋ ਪਰਿਵਾਰ ਸਾਡੇ ਨਾਲ ਮੌਜੂਦ ਹੈ, ਉਹਦੇ ਨਾਲ ਜਾਣਕਾਰੀ ਲਵਾਂਗੇ ਕਿ ਇੱਕ ਪੋਤੇ ਨੇ ਆਪਣੇ ਦਾਦੇ ਦਾ ਕਤਲ ਕਿਉਂ ਕੀਤਾ, ਕੀ ਕਾਰਨ ਰਿਹਾ, ਕਿਸ ਕਰਕੇ ਉਸਨੇ ਜਿਹੜਾ ਇਹ ਖੌਫਨਾਕ ਜਿਹੜਾ ਕਦਮ ਚੱਕਿਆ। ਸੋ ਉਸ ਪਰਿਵਾਰ ਦੇ ਮੈਂਬਰ ਸਾਡੇ ਨਾਲ ਮੌਜੂਦ ਨੇ, ਸੋ ਜਾਣਕਾਰੀ ਲੈਣੇ ਕੀ ਹੋਇਆ ਕੀ ਸੀਗਾ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਜੀ ਰਵਿੰਦਰ ਸਿੰਘ।
ਤੁਸੀਂ ਕੌਣ ਉਸ ਪਰਿਵਾਰ ਦੇ ਵਿੱਚੋਂ?
ਮੈਂ ਉਹਦਾ ਚਾਚਾ ਹਾਂ ਜੀ।
ਅੱਛਾ, ਤੇ ਜਿਨ੍ਹਾਂ ਦਾ ਕਤਲ ਹੋਇਆ ਉਹਨਾਂ ਦੇ?
ਉਹਨਾਂ ਦਾ ਬੇਟਾ ਜੀ।
ਅੱਛਾ, ਕੀ ਉਮਰ ਕੀ ਹੈ ਤੁਹਾਡੀ?
ਮੇਰੀ 39।
ਅੱਛਾ, ਤੇ ਜਿਨ੍ਹਾਂ ਦਾ ਕਤਲ ਹੋਇਆ ਉਹਨਾਂ ਦਾ ਨਾਮ ਕੀ ਹੈਗਾ?
ਬਹਾਦਰ ਸਿੰਘ।
ਬਹਾਦਰ ਸਿੰਘ। ਕਿੱਥੇ ਰਹਿੰਦੇ ਸੀਗੇ ਤੁਸੀਂ?
ਅਸੀਂ ਸ਼ਿਮਲਾਪੁਰੀ, ਬਸੰਤ ਨਗਰ, ਗਲੀ ਨੰਬਰ 10, ਮਕਾਨ ਨੰਬਰ 519।
ਅੱਛਾ, ਕਿੰਨੇ ਦਿਨਾਂ ਤੋਂ ਰਹਿ ਰਹੇ ਹੋ ਉੱਥੇ?
ਸਾਨੂੰ ਹੋ ਗਏ ਜੀ ਇੱਥੇ 45 ਸਾਲ।
45 ਸਾਲ।
ਜੀ।
ਤੇ ਇਹੋ ਜਿਹਾ ਕੀ ਹੋਇਆ ਕਿ ਇੱਕ ਪੋਤੇ ਨੇ ਜਿਹੜਾ ਇਹ ਖੌਫਨਾਕ ਕਦਮ ਚੱਕਿਆ?
ਜੀ ਭਤੀਜਾ ਸੀ ਮੇਰਾ ਜੀ, ਉਹਨੂੰ ਨਸ਼ੇ ਦੀ ਲਤ ਜ਼ਿਆਦਾ ਲੱਗ ਗਈ ਸੀ ਜੀ। ਬਾਹਰ ਗਲਤ ਸੰਗਤ 'ਤੇ ਬੈਠਣ ਲੱਗ ਗਿਆ ਸੀਗਾ ਤੇ ਉਹ ਜ਼ਿਆਦਾ ਗੋਲੀਆਂ ਕੈਪਸੂਲ ਕਿਹੜੇ ਮੈਡੀਕਲ ਤੋਂ ਆਮ ਮਿਲ ਰਹੇ ਨੇ ਇਸ ਟਾਈਮ, ਉਹਦੀ ਵਜ੍ਹਾ ਕਰਕੇ ਉਹ ਡੈਡੀ ਕੋਲ ਪੈਸੇ ਦੀ ਮੰਗ ਜ਼ਿਆਦਾ ਕਰਦਾ ਸੀਗਾ। ਰਾਤ ਨੂੰ ਜਦੋਂ ਡੈਡੀ ਮੇਰੇ ਇਕੱਲੇ ਸੋ ਰਹੇ ਸੀਗੇ, ਘਰ 'ਚ ਅਸੀਂ ਮੌਜੂਦ ਨਹੀਂ ਸੀਗੇ, ਰਾਤ ਨੂੰ ਇਕੱਲੇ ਸੌਣ ਦੇ ਵਜ੍ਹਾ ਸੁੱਤੇ ਪਏ ਸੀਗੇ ਤਾਂ ਉਸ ਟਾਈਮ ਸੁੱਤੇ ਪਏ ਤੇ ਉਹਨਾਂ ਨੇ ਉਸ ਤੇ ਉੱਤੇ ਵਾਰ ਕੀਤਾ।
ਮਤਲਬ ਡੈਡੀ ਸੁੱਤੇ ਹੋਏ ਸੀਗੇ, ਉਹਨਾਂ ਦਾ ਨਾਮ ਕੀ ਸੀਗਾ?
ਬਹਾਦਰ ਸਿੰਘ।
ਬਹਾਦਰ ਸਿੰਘ।
ਜੀ।
ਉਹ ਸੁੱਤੇ ਹੋਏ ਸੀਗੇ ਤੇ ਉਸ ਤੋਂ ਬਾਅਦ ਪੋਤੇ ਨੇ ਇਹ ਖੌਫਨਾਕ ਕਦਮ ਚੁੱਕਿਆ। ਤੁਸੀਂ ਉਸ ਟਾਈਮ ਪਰਿਵਾਰ ਦਾ ਮੈਂਬਰ ਕੋਈ ਨਹੀਂ ਸੀਗਾ ਘਰੇ?
ਜੀ ਨਹੀਂ ਸਰ।
ਅੱਛਾ, ਕੋਈ ਨਹੀਂ ਸੀ।
ਨਹੀਂ ਜੀ।
ਤੇ
ਦੋਨੇ ਦਾਦਾ ਪੁੱਤ ਦੋਨੇ ਇਕੱਲੇ ਸੀ ਘਰੇ।
ਅੱਛਾ।
ਸੀ। ਬਾਅਦ ਵਿੱਚ ਜਦੋਂ ਭੱਜਣ ਲੱਗਾ ਜੀ, ਸਵੇਰ ਦੇ ਟਾਈਮ ਉਸ ਟਾਈਮ ਫੜਿਆ ਉਹਨੂੰ।
ਉਮਰ ਕੀ ਸੀਗੀ ਪੋਤੇ ਦੀ?
ਜੀ 25 ਸਾਲ।
ਅੱਛਾ, ਉਹ ਨਸ਼ੇ ਦੀ ਲਤ ਉਹਨੂੰ ਕਦੋਂ ਤੋਂ ਲੱਗੀ ਹੋਈ ਸੀ?
ਇਹ ਉਹਨੂੰ ਹੋ ਗਏ ਸੀ 2 ਸਾਲ ਹੋ ਗਏ ਸੀ ਜੀ।
ਅੱਛਾ, ਤੇ ਉਹਦੇ ਮਾਪਿਓ ਕਿੱਥੇ ਹੈਗੇ ਆ ਪੋਤੇ ਦੇ?
ਜੀ ਉਹਦੇ ਮੇਰੇ ਵੱਡਾ ਭਾਈ ਸੀਗੇ ਜੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਜੀ ਤੇ ਉਹਨਾਂ ਦਾ ਪਹਿਲਾਂ ਤਲਾਕ ਹੋ ਚੁੱਕਾ ਸੀਗਾ ਤੇ ਛੋਟੇ ਹੁੰਦੇ ਅਸੀਂ ਆਪ ਹੀ ਉਹਨੂੰ ਪਾਲਿਆ ਸੀਗਾ ਬੱਚੇ ਨੂੰ।
ਉਹ ਬੱਚੇ ਦਾ ਜਿਹੜਾ ਨਾਮ ਕੀ ਸੀਗਾ?
ਜੀ, ਸਣੀ।
ਸਣੀ ਨਾਮ ਸੀ।
ਜੀ।
ਉਸ ਸਨੀ ਵੱਲੋਂ ਜਿਹੜਾ ਹੁਣ ਕਤਲ ਕੀਤਾ ਗਿਆ ਦਾਦੇ ਦਾ, ਤੇ ਉਹ ਨਸ਼ਾ ਕਰਦਾ ਸੀਗਾ, ਨਸ਼ਾ ਕਰਨ ਵਾਸਤੇ ਉਹਨੇ ਪੈਸੇ ਮੰਗੇ ਸੀਗੇ?
ਹਾਂਜੀ, ਨਸ਼ਾ ਕਰਨ ਵਾਸਤੇ ਪੈਸੇ ਮੰਗਦਾ ਸੀ ਦਾਦੇ ਕੋਲ।
ਅੱਛਾ, ਕਤਲ ਕਿਸ ਤਰੀਕੇ ਨਾਲ ਕੀਤਾ ਉਹਨੇ? ਕੋਈ ਵਾਰ ਵਗੈਰਾ ਕੀਤੇ ਜਾਂ ਹਮਲਾ ਕੀਤਾ, ਕਿੱਦਾਂ?
ਜੀ, ਜਦੋਂ ਅਸੀਂ ਮੌਕੇ 'ਤੇ ਪਹੁੰਚੇ ਹਾਂ ਤਾਂ ਉਹਦੇ ਡੈਡੀ ਦੇ ਕੋਲ ਬੈਟ ਪਿਆ ਸੀਗਾ ਤੇ ਚਾਕੂ ਪਏ ਸੀਗੇ, ਜੋ ਕਿ ਉਹਨੇ ਮਤਲਬ ਚਾਕੂ ਤੇ ਬੈਟ ਦੇ ਨਾਲ ਹੀ ਉਹਦੇ ਡੈਡੀ ਦੇ ਉੱਤੇ ਹਮਲਾ ਕੀਤਾ ਹੈ ਜੀ।
ਘਰੇ ਹੀ ਸੀਗਾ ਉਹ।
ਅੱਛਾ, ਤੇ ਤੁਹਾਨੂੰ ਕਦੋਂ ਪਤਾ ਲੱਗਦਾ?
ਜੀ। ਜੀ, ਮੈਨੂੰ ਅਗਲੇ ਦਿਨ 11 ਵਜੇ ਦੇ ਕਰੀਬ ਪਤਾ ਲੱਗਿਆ ਸੀਗਾ, ਜੋ ਕਿ ਮੈਂ ਮੌਕੇ 'ਤੇ ਫਿਰ ਪਹੁੰਚ ਗਿਆ ਸੀ ਉੱਥੇ ਫਿਰ।
ਅੱਛਾ, ਤੇ ਉਸ ਤੋਂ ਬਾਅਦ ਉਹ ਉੱਥੇ ਹੀ ਹੁੰਦਾ ਹੈ ਪੋਤਾ ਜਾਂ ਉਹ ਉੱਥੋਂ ਰਫੂ ਚੱਕਰ ਹੋ ਜਾਂਦਾ?
ਜੀ, ਉਸ ਟਾਈਮ ਉਸਕਾ ਉਹਦਾ ਨਸ਼ਾ ਬਹੁਤ ਜ਼ਿਆਦਾ ਕੀਤਾ ਹੋਇਆ ਸੀਗਾ, ਉਸ ਟਾਈਮ ਉਹ ਉੱਥੇ ਸੀਗਾ ਤਾਂ ਮੌਕੇ 'ਤੇ ਜਾ ਕੇ ਅਸੀਂ ਫੜ ਲਿਆ ਸੀਗਾ।
ਇਹ ਕਿੰਨੇ ਦਿਨ ਪਹਿਲੇ ਦੀ ਗੱਲ ਹੈ ਜਦੋਂ ਉਹਦੇ ਵੱਲੋਂ ਹਮਲਾ ਕੀਤਾ ਜਾਂਦਾ?
ਜੀ, ਇਹ 16 ਤਰੀਕ ਦੀ ਗੱਲ ਹੈ ਜੀ।
ਅੱਛਾ, ਤੇ ਮੌਤ ਕਿੱਦਾਂ ਹੋ ਗਈ ਹੁਣ ਜਿਹੜਾ ਜਿਨ੍ਹਾਂ ਦੀ ਮੌਤ ਹੋਈ ਹੈ ਬਹਾਦਰ ਜੀ ਦੀ, ਉਹਨਾਂ ਦੀ ਮੌਤ ਕਦੋਂ ਹੁੰਦੀ ਹੈ?
ਉਹਨਾਂ ਦੀ ਮੌਤ ਦੀ ਕੱਲ੍ਹ 28 ਤਰੀਕ ਨੂੰ ਹੋਈ ਹੈ ਜੀ, ਸਵੇਰੇ 8 ਵਜੇ।
ਅੱਛਾ ਅੱਛਾ
ਠੀਕ ਹੈ ਜੀ। ਉਹਨਾਂ ਦੀ ਰਿਕਵਰੀ ਉਸ ਸਮੇਂ ਇੰਨੀ ਸਹੀ ਹੋਈ ਨਹੀਂ, ਉੱਥੇ ਹਸਪੀਟਲ ਵਿੱਚ ਇਲਾਜ ਸਹੀ ਮਤਲਬ ਵੀ ਸਹੀ ਸੀਰੀਅਸ ਸੀ ਜ਼ਿਆਦਾ ਉਹਦੇ ਦੀ, ਮਤਲਬ ਠੀਕ ਹੋਈ ਨਹੀਂ ਉਸ ਟਾਈਮ ਨਾਲ।
ਸੀਰੀਅਸ
ਅੱਛਾ, ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਅੱਗੇ, ਕੀ ਮੰਗ ਹੈ ਤੁਹਾਡੀ?
ਹੁਣ ਕਾਰਵਾਈ ਕੀਤੀ ਹੈ ਪੁਲਿਸ ਦੀ।
ਪ੍ਰਸ਼ਾਸਨ ਅੱਗੇ ਮੰਗ ਆਈ ਆ ਜੀ ਕਿ ਜਿਹੜੀ ਮਤਲਬ ਪੁਲਿਸ ਵੱਲੋਂ ਤਾਂ ਕਾਰਵਾਈ ਸਹੀ ਹੋਈ ਰਹੀ ਹੈ ਜੀ ਇਸ ਟਾਈਮ, ਠੀਕ ਹੈ ਜੀ। ਬਾਕੀ ਮੈਂ ਕਹਿੰਦਾ ਜੀ ਪੁਲਿਸ ਵਾਲਿਆਂ ਨੂੰ ਵੀ ਚਾਹੀਦਾ ਜਿਹੜੇ ਮੈਡੀਕਲ ਵਾਲੇ ਨਸ਼ੇ ਵਗੈਰਾ ਜੀ ਮਿਲਦੇ ਨੇ ਕਿ ਉਹਨਾਂ ਉੱਤੇ ਵੀ ਕਾਰਵਾਈ ਹੋਵੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇੱਕ ਬੇਟਾ ਜਿਹੜਾ ਦੇਖ ਸਕਦੇ ਹੋ ਕਿ ਆਪਣੇ ਪਿਓ ਵਾਸਤੇ ਇਨਸਾਫ ਮੰਗ ਰਿਹਾ ਹੈ। ਬਹਾਦਰ ਜੀ ਦਾ ਜਿਹੜਾ ਪੋਤਾ ਸੀਗਾ ਸਨੀ, 25 ਸਾਲਾਂ ਦੀ ਉਹਦੀ ਉਮਰ ਸੀਗੀ, ਉਹਦੇ ਵੱਲੋਂ ਆਪਣੇ ਦਾਦੇ ਉੱਤੇ ਵਾਰ ਕੀਤੇ ਜਾਂਦੇ ਨੇ, ਬੈਟ ਹੁੰਦਾ ਸੱਚ, ਉਹਦੇ ਨਾਲ ਹਮਲਾ ਕੀਤਾ ਜਾਂਦਾ। ਸੋ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਹਾਲਤ ਹੈ ਕਾਫੀ ਜ਼ਖਮੀ ਹੋ ਜਾਂਦੀ ਹੈ। ਸੋ ਉਸ ਤੋਂ ਬਾਅਦ ਹਸਪੀਟਲ ਦੇ ਵਿੱਚ ਉਹਨਾਂ ਦਾ ਇਲਾਜ ਚੱਲਦਾ ਹੈ। ਹਸਪੀਟਲ ਦੇ ਵਿੱਚ ਇਲਾਜ ਕਰਨ ਦੇ ਦੌਰਾਨ ਉਹਨਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਸੋ ਇਹ ਮਾਮਲਾ ਜਿਹੜਾ ਅੱਜ ਤੋਂ ਕਿੰਨੇ ਦਿਨਾਂ ਪਹਿਲਾਂ ਦਾ ਵਾ?
ਜੀ, ਅੱਜ 13ਵਾਂ ਦਿਨ ਹੋ ਚੁੱਕਾ ਜੀ ਉਸ ਚੀਜ਼ ਨੂੰ।
13ਵਾਂ ਦਿਨ ਹੋ ਚੁੱਕਿਆ।
ਜੀ ਸਰ।
ਬਾਈ ਜੀ, ਤੁਸੀਂ ਉਸ ਮਹੱਲੇ ਦੇ ਵਿੱਚ ਹੀ ਰਹਿੰਦੇ ਹੋ, ਉਸੇ ਮਹੱਲੇ 'ਚ?
ਨਹੀਂ ਨਹੀਂ, ਮੇਰੇ ਮਾਮਾ ਜੀ ਨੇ ਜੀ ਉਹ।
ਤੁਹਾਡੇ ਮਾਮਾ ਜੀ ਨੇ, ਰਿਸ਼ਤੇਦਾਰ ਨੇ।
ਹਾਂਜੀ ਹਾਂਜੀ ਜੀ, ਪਹਿਲਾਂ ਵੀ ਇਹਨਾਂ ਦੇ ਘਰੇ ਇੱਦਾਂ ਦਾ ਝਗੜਾ ਹੁੰਦਾ ਸੀ। ਅਸੀਂ ਜਾ ਕੇ ਉਹਨੂੰ ਸਮਝਾਉਣਾ ਵੀ ਬਈ ਤੂੰ ਮੈਡੀਕਲ ਨਸ਼ਾ ਛੱਡ ਦੇ ਹੈ ਨਾ, ਨਹੀਂ ਹਟਿਆ ਹੈਗਾ ਤਾਂ ਵਾਰਦਾਤ ਨੂੰ ਅੰਜਾਮ ਦਿੱਤਾ। ਹੁਣ ਉਹਨੇ ਐਡਾ ਚੱਕਰ ਪੈ ਗਿਆ ਹੁਣ।
ਇਹਨੇ ਪਹਿਲਾਂ ਵੀ ਕਦੇ ਹਮਲਾ ਕੀਤਾ ਸੀਗਾ ਆਪਣੇ ਦਾਦੇ ਉੱਤੇ?
ਗਾਲੀ ਗਲੋਚ ਹੁੰਦਾ ਸੀ।
ਗਾਲੀ ਗਲੋਚ।
ਹਾਂਜੀ ਹਾਂਜੀ, ਅੱਗੇ ਇੱਕ ਦੋ ਵਾਰ ਸਾਨੂੰ ਕੰਪਲੇਨਸ ਆਈਆਂ ਅਤੇ ਅਸੀਂ ਜਾ ਕੇ ਸਮਝਾਇਆ ਉਹਨਾਂ ਨੂੰ ਵੀ ਭਾਈ ਸੁਧਰ ਜਾ, ਕਿਉਂਕਿ ਛੋਟਾ ਸੀਗਾ ਸਾਡੇ ਤੋਂ, 43 44 ਕਿੱਲੋ ਵਜਨ ਸੀ ਉਹਦਾ, ਉਹਨੂੰ ਕਿੱਦਾਂ ਸਮਝਾਉਂਦੇ, ਬੋਲ ਕੇ ਸਮਝਾ ਸਕਦੇ ਹਾਂ। 23 24 ਸਾਲ ਦੀ ਉਮਰ ਸੀ ਉਹਦੀ।
ਮਤਲਬ ਜਦੋਂ ਇਹ ਪਹਿਲਾਂ ਨਸ਼ਾ ਵਗੈਰਾ ਕਰਦਾ ਸੀਗਾ ਉਦੋਂ ਕੋਈ ਕੰਪਲੇਂਟ ਵਗੈਰਾ ਨਹੀਂ ਦਿੱਤੀ ਸੀ ਕਿਸੇ ਨੇ ਵੀ ਯਾਰ ਇਹਦਾ ਨਸ਼ਾ ਜਿਹੜਾ ਠੀਕ ਹੋ ਜਾਵੇ? ਕਿਉਂਕਿ
ਅਸੀਂ ਸਲਾਹ ਲੈ ਰਹੇ ਸੀ, ਛੱਡ ਜਾਂਦਾ ਸੀਗਾ ਵਿੱਚ, ਫੇਰ ਲੱਗ ਜਾਂਦਾ ਸੀ ਮੰਡੀਰ ਖਾਨਾ। ਇਹਨਾਂ ਦੇ ਨਾਲ ਦੀ ਜਿਹੜੀ ਸੰਗਤ ਸੀ ਗਲਤ ਸੀਗੀ, ਉਹ ਫੇਰ ਇਹਨੂੰ ਚੱਕ ਕੇ ਲੈ ਜਾਂਦੇ ਸੀ, ਫਿਰ ਮਹੀਨਾ ਕੁ ਛੱਡ ਕੇ ਰੱਖਦੇ, ਫਿਰ 2-4 ਮਹੀਨੇ ਲਗਾਤਾਰ ਖਾਂਦਾ ਰਹਿੰਦਾ ਸੀਗਾ। ਫਿਰ ਉਹ ਅਸੀਂ ਪਹਿਲਾਂ ਤਾਂ ਸਲਾਹ ਬਣਾਈ ਸੀ ਵੀ ਨਸ਼ਾ ਛੁਡਾਉਣ ਵਾਲੇ ਕੋਲ ਚੁਕਾ ਦਿੰਦੇ ਹਾਂ, ਫਿਰ ਛੱਡ ਜਾਂਦਾ ਸੀ, ਫਿਰ ਅਸੀਂ ਟਿਕ ਕੇ ਬਹਿ ਜਾਂਦੇ ਸੀਗੇ, ਚਲੋ ਸੁਧਰ ਗਿਆ ਸਾਡਾ।
ਕੀ ਲੱਗਦਾ ਨਹੀਂਗਾ ਨੌਜਵਾਨ ਯੂਥ ਜਿਹੜਾ ਨਸ਼ੇ ਵੱਲ ਪੈ ਕੇ ਆਪਣੇ ਹੀ ਮਾਪਿਓ ਦਾ ਜਿਹੜਾ ਕਤਲ ਕਰਦਾ ਹੋਇਆ ਨਜ਼ਰ ਆ ਰਿਹਾ ਹੁਣ?
ਬਹੁਤ ਬੁਰਾ ਹਾਲ ਆ ਜੀ। ਸਾਡੇ ਨਾਲ ਤਾਂ ਹੁਣ ਬੀਤੀ ਆ। ਸਾਡੇ ਬਜ਼ੁਰਗ ਨੂੰ ਇੱਕ ਵੀ ਬਿਮਾਰੀ ਨਹੀਂ ਸੀਗੀ, ਨਾ ਉਹਨੂੰ ਕਦੇ ਸ਼ੂਗਰ ਨਾ ਬੀਪੀ, ਕੁਛ ਨਹੀਂ ਸੀ। ਨੋਰਮਲ ਬੰਦਾ ਸੀਗਾ 65 ਸਾਲ ਦਾ, ਪੁਰਾਣੀਆਂ ਖੁਰਾਕਾਂ ਖਾਧੀਆਂ ਸੀ, ਤਕੜਾ ਸੀਗਾ ਸਰੀਰ ਤੋਂ। ਪਰ ਆਹ ਹੁਣ ਜਿਹੜਾ ਇੰਜਰੀ ਹੋਈ ਆ ਹੁਣ ਇੱਕ, ਉਹ ਹੁਣ ਡੈਥ ਹੋ ਗਈ ਉਹਨਾਂ ਦੀ।
ਹੁਣ ਡੈਥ ਹੋ ਗਈ।
ਹਾਂਜੀ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਅੱਗੇ?
ਮੰਗ ਬਸ ਆਹੀ, ਥੋੜ੍ਹਾ ਜਿਹਾ ਨਸ਼ੇ 'ਤੇ ਕਾਬੂ ਕੀਤਾ ਜਾਵੇ, ਤਾਂ ਕਿ ਹੁਣ ਸਾਡਾ ਤਾਂ ਚਲਿਆ ਗਿਆ, ਕਿਸੇ ਹੋਰ ਦਾ ਬਚੇ।
ਤੇ ਹੁਣ ਉਹ ਜਿਹੜਾ ਸਨੀ ਸੀਗਾ ਉਹ ਕਿੱਥੇ ਹੈਗਾ ਹੁਣ ਇਸ ਟਾਈਮ?
ਉਹ ਜੇਲ੍ਹ ਭੇਜਤਾ ਜੀ, ਉਹ 'ਤੇ ਧਾਰਾ ਲੱਗ ਚੁੱਕੀਆਂ 307, 324, 23, 24 ਔਰ 302 ਵੀ ਲੱਗ ਗਈ ਹੁਣ ਤਾਂ।
ਤੇ ਸਨੀ ਦੇ ਆਪਣੇ ਪਰਿਵਾਰ ਦੇ ਵਿੱਚ ਕੋਈ ਹੈਗਾ, ਉਹਦੇ ਆਪਣੇ ਮਾਂ ਤੇ ਉਹਨਾਂ ਦੇ ਫਾਦਰ?
ਨਹੀਂ, ਉਹ ਛੋਟੇ ਹੁੰਦੇ ਹੀ ਇਹਨੇ ਵੱਡੇ ਵੀਰ ਨੇ ਪਾਲਿਆ ਸੀ ਉਹਨੂੰ, ਕਿਉਂਕਿ ਉਹਦਾ ਡੈਡੀ ਛੋਟੀ ਉਮਰ 'ਚ ਪੂਰਾ ਹੋਈ ਜਦੋਂ 3-4 ਸਾਲ ਦਾ ਸੀ, ਅਤੇ ਉਹਦੇ ਹੁੰਦੇ ਹੀ ਉਹਨਾਂ ਦਾ ਸਾਲ ਕੁ ਪਹਿਲਾਂ ਜਦੋਂ ਵਿਆਹ ਹੋਇਆ ਸੀ, 1.5 ਕੁ ਸਾਲ ਬਾਅਦ ਉਹਦਾ ਤਲਾਕ ਹੋ ਗਿਆ ਸੀ। ਫਿਰ ਉਹ ਇਕੱਲਾ ਰਹਿ ਗਿਆ ਸੀ। ਉਹ ਤੋਂ ਬਾਅਦ 'ਚ ਉਹ ਵੀ ਮੇਬੀ ਉਹ ਵੀ ਨਸ਼ਾ ਕਰਦਾ ਸੀ।
ਬਿਲਕੁਲ। ਸੋ ਦੱਸਦੇ ਕਿ ਸੁਣ ਕੇ ਤੁਹਾਡੇ ਵੀ ਰੋਂਗਟੇ ਜਿਹੜੇ ਨੇ ਕੰਬ ਜਾਣਗੇ, ਕਿਉਂਕਿ ਛੋਟੀ ਉਮਰ ਹੁੰਦੀ ਹੈ, 4-5 ਸਾਲ ਦੀ ਉਮਰ ਤੋਂ ਇੱਕ ਭਰਾ ਨੇ ਉਹਨੂੰ ਪਾਲਿਆ ਸੀਗਾ। ਸਨੀ ਦੇ ਚਾਚੇ ਨੇ ਉਹਦੇ ਜਿਹੜਾ ਉਹਨਾਂ ਦਾਦਾ ਸੀਗਾ ਉਹਨਾਂ ਵੱਲੋਂ ਉਹਨੂੰ ਪਾਲਿਆ ਗਿਆ ਸੀਗਾ ਤੇ ਉਹਦੀਆਂ ਸਾਰਾ ਜਿਹੜਾ ਖਰਚਾ ਸੀਗਾ ਉਹ ਉਹਦਾ ਪਰਿਵਾਰ ਚੱਕਦਾ ਸੀਗਾ, ਪਰ ਨਸ਼ੇ ਦੀ ਇਹੋ ਜਿਹੀ ਬੁਰੀ ਲੱਤ ਜਿਹੜੀ ਆ ਲੱਗ ਜਾਂਦੀ। ਸੋ ਉਸ ਤੋਂ ਬਾਅਦ ਨਸ਼ੇ ਦੀ ਲੱਤ ਲੱਗਣ ਤੋਂ ਬਾਅਦ ਉਸ ਪੋਤੇ ਵੱਲੋਂ ਆਪਣੇ ਦਾਦੇ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ। ਸੋ ਪਰਿਵਾਰ ਦਾ ਅੱਜ 12ਵਾਂ ਦਿਨ ਹੈ, 12ਵੇਂ ਦਿਨ ਹੋ ਚੁੱਕੇ ਨੇ। ਸੋ ਉਹਦੀ ਜਿਹੜੀ ਹੈ ਮੌਤ ਉਹ ਹਸਪੀਟਲ ਦੇ ਵਿੱਚ ਹੋ ਜਾਂਦੀ, ਕਿਉਂਕਿ ਉਹਦੇ ਨਾਲ ਕਾਫੀ ਬੇਰਹਿਮੀ ਨਾਲ ਉਹਨੂੰ ਜਿਹੜਾ ਕੁੱਟਮਾਰ ਉਹਦੀ ਕੀਤੀ ਗਈ ਸੀਗੀ। ਕਿਤੇ ਨਾ ਕਿਤੇ ਬੜੀ ਮੰਦਭਾਗੀ ਘਟਨਾ। ਸੋ ਮਾਮਲੇ ਦੀ ਜਿਹੜੀ ਹੈ ਪੜਤਾਲ ਸੋ ਪ੍ਰਸ਼ਾਸਨ ਨਾਲ ਜਾਣਕਾਰੀ ਲਵਾਂਗੇ ਕੀ ਕੁਝ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ। ਬਿਲਕੁਲ। ਸੋ ਦੱਸਦੇ ਇਸ ਮਾਮਲੇ ਸੰਬੰਧ ਥਾਣਾ ਡਾਬੇ ਦੇ ਵਿੱਚ ਏਐਸਆਈ ਰਵਿੰਦਰ ਕੁਮਾਰ ਜੀ ਸਾਡੇ ਨਾਲ ਮੌਜੂਦ ਨੇ, ਸੋ ਗੱਲਬਾਤ ਕਰਦੇ ਹਾਂ। ਸਰ, ਜਿਹੜਾ ਇੱਕ ਮਾਮਲਾ ਆਇਆ ਸੀਗਾ ਬਸੰਤ ਨਗਰ ਦੇ ਵਿੱਚ, ਇੱਕ ਪੋਤੇ ਵੱਲੋਂ ਜਿਹੜਾ ਆਪਣੇ ਦਾਦੇ ਉੱਤੇ ਜਿਹੜਾ ਹਮਲਾ ਕੀਤਾ ਜਾਂਦਾ, ਇਹ ਮਾਮਲਾ ਕੀ ਸੀਗਾ ਸਰ ਪੂਰਾ?
ਇਹ ਮਾਮਲਾ ਅਸਲ 'ਚ ਨਾ ਜਿਹੜਾ ਪੋਤਾ ਸੀ ਨਾ ਸੰਨੀ, ਉਹ ਫਜ਼ੂਲ ਖਰਚੀ ਦਾ ਆਦੀ ਸੀ ਥੋੜ੍ਹਾ ਜਿਹਾ, ਤੇ ਉਹਦੇ ਸੰਬੰਧ ਵਿੱਚ ਉਹ ਪੈਸੇ ਪੂਸੇ ਮੰਗਦਾ ਸੀ ਉਹਦੇ ਕੋਲੋਂ, ਆਪਣੇ ਦਾਦੇ ਕੋਲ ਖਰਚੇ ਖੁਰਚੇ ਜੋਗੇ। ਤੇ ਉਹ ਦਾਦੇ ਨੇ ਉਸ ਦਿਨ ਮਨਾ ਮੁਨਾ ਕੀਤਾ ਵੀ ਬੇਫਜ਼ੂਲੀ ਤੂੰ ਕਰਦਾ ਪਿਆ ਹੈਗਾ। ਉਹ ਚੱਕਰ 'ਚ ਉਹਨੇ ਗੁੱਸੇ 'ਚ ਆ ਕੇ ਉਹਦੇ ਨਾ ਬੈਟ ਤੇ ਚਾਕੂ ਨਾਲ, ਜਿਹੜਾ ਘਰੇ ਚਾਕੂ ਪਿਆ ਸੀਗਾ, ਉਹਦੇ ਨਾਲ ਅਟੈਕ ਕੀਤਾ। ਸਿਰ 'ਚ ਬੈਟ ਬੂਟ ਮਾਰੇ ਸੀਗੇ ਤੇ ਚਾਕੂ ਨਾਲ ਕੀਤਾ ਸੀ, ਹਮਲਾ ਕੀਤਾ ਸੀ।
ਸਰ, ਉਹਦੇ ਦਾਦੇ ਦਾ ਨਾਮ ਕੀ ਸੀਗਾ?
ਦਾਦੇ ਦਾ ਨਾਮ ਬਹਾਦਰ ਸਿੰਘ ਜੀ, ਸਨ of Naseeb Singh.
ਠੀਕ ਹੈ।
ਹਾਂਜੀ।
ਉਹਦੇ ਜਿਹੜਾ ਪੋਤਾ ਸੀਗਾ ਉਹਦਾ ਕੀ ਨਾਮ?
ਸੰਨੀ।
ਸੰਨੀ ਨਾਮ ਸੀਗਾ। ਇਹਨੂੰ ਸਰ ਨਸ਼ੇ ਦੀ ਵੀ ਲੱਤ ਸੀਗੀ, ਪਰਿਵਾਰ ਵੱਲੋਂ ਕਿਹਾ ਜਾਂਦਾ ਕਿ ਨਸ਼ੇ ਦਾ ਇਹ ਆਦੀ ਸੀਗਾ, ਗੋਲੀਆਂ ਵਗੈਰਾ ਨਸ਼ੀਲੀਆਂ ਜਿਹੜੀਆਂ ਇਹ ਖਾਂਦਾ ਸੀਗਾ ਤੇ ਉਸ ਤੋਂ ਬਾਅਦ ਇਦਾਂ ਦਾ।
ਹੋ ਸਕਦਾ, ਪਰ ਸਾਡੇ ਸਾਹਮਣੇ ਇਹੋ ਜਿਹੀ ਕੋਈ ਗੱਲ ਨਹੀਂ ਆਈ ਸੀਗੀ, ਪਰ ਉਹ ਫਜ਼ੂਲ ਖਰਚੀ ਦਾ ਜ਼ਰੂਰ ਆਦੀ ਸੀਗਾ, ਜੋ ਚੀਜ਼ ਸਾਹਮਣੇ ਆਈ ਹੈਗੀ ਹੈ।
ਸਰ, ਇਹਦਾ ਕੋਈ ਟੈਸਟ ਵਗੈਰਾ ਕੀਤਾ ਬੋਡੀ ਦਾ ਵੀ?
ਆਪਣਾ ਬੋਡੀ ਦਾ ਪੋਸਟਮਾਰਟਮ ਲਿਖਾਉਣ ਲਈ ਆਪਾਂ ਕਰਾਇਆ ਤੇ ਰੱਖੀ ਉੱਥੇ ਆਪਣਾ ਸਿਵਲ ਹਸਪਤਾਲ ਮੋਰਚਰੀ 'ਚ, ਉਸੇ ਮੈਟਰ ਚੱਲੇ ਆ ਜੀ।
ਅੱਛਾ, ਮਤਲਬ ਕਰ ਦਿੱਤਾ,
ਕੱਲ੍ਹ ਡੈਥ ਹੋਈ ਇਹਨਾਂ ਦੀ, ਬਹਾਦਰ ਸਿੰਘ ਦੀ। ਹਾਂਜੀ, ਕੱਲ੍ਹ ਅਰੋੜਾ ਨਿਊਰੋ ਸੈਂਟਰ 'ਚ ਨਾ ਦੌਰਾਨ ਇਲਾਜ ਉੱਥੇ ਡੈਥ ਹੋ ਗਈ ਸੀ।
ਮਤਲਬ ਇਹ ਉਹਦੇ ਹਮਲੇ ਹੀ ਕਰਨ ਤੋਂ ਬਾਅਦ ਹੀ ਜਿਹੜੀ ਹੈ ਡੈਥ ਹੋਈ ਹੈ।
ਹਾਂਜੀ, 16 ਤਰੀਕ ਨੂੰ ਹੋਇਆ ਸੀਗਾ। ਉਸ ਤੋਂ ਬਾਅਦ ਦੌਰਾਨ ਇਲਾਜ ਅਰੋੜਾ ਨਿਊਰੋ ਸੈਂਟਰ ਐਡਮਿਟ ਰਹੇ ਨੇ, ਉਸ ਤੋਂ ਬਾਅਦ ਉਹਨਾਂ ਡੈਥ ਹੋ ਗਈ ਦੌਰਾਨ ਇਲਾਜ।
ਤੇ ਸਰ, ਉਹ ਜਿਹੜਾ ਸੰਨੀ ਸੀਗਾ ਆਰੋਪੀ, ਉਹ ਕਿੱਥੇ ਆ?
ਸਨੀ ਜੇਲ੍ਹ 'ਚ ਹੈ ਜੀ।
ਜੇਲ੍ਹ 'ਚ ਹੈਗਾ।
ਹਾਂਜੀ।
ਇਹਦੇ ਵਿੱਚ ਹੋਰ ਵੀ ਕੋਈ ਸ਼ਾਮਲ ਸੀਗਾ ਕੁਝ ਇਨਵੈਸਟੀਗੇਸ਼ਨ ਦੌਰਾਨ?
ਨਹੀਂ, ਇਹੋ ਜਿਹਾ ਕੁਛ ਨਹੀਂ, ਇਕੱਲਾ ਹੀ ਸੀਗਾ ਇਹ।
ਇਕੱਲੇ ਹੀ ਸੀ,
ਹਾਂਜੀ, ਇਸ ਟਾਈਮ ਗੋਇੰਦਵਾਲ ਸਾਹਿਬ ਜੇਲ੍ਹ ਵਿੱਚ ਬੰਦ ਹੈ ਜੀ।
ਜੇਲ੍ਹ ਵਿੱਚ ਬੰਦ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ ਸਰ ਇਹੋ ਜਿਹੇ ਨੌਜਵਾਨਾਂ ਨੂੰ ਜਿਨ੍ਹਾਂ ਨੂੰ ਪਰਿਵਾਰ ਇੱਕ ਪਾਸੇ ਪਾਲਦਾ ਹੈ ਤੇ ਉਸ ਤੋਂ ਬਾਅਦ ਇਹ ਜਿਹੜਾ ਇਦਾਂ ਖੌਫਨਾਕ ਕਦਮ ਚੱਕਦੇ ਨੇ, ਆਪਣੇ ਪਰਿਵਾਰ ਉੱਤੇ ਹਮਲਾ ਕਰ ਦਿੰਦੇ ਨੇ, ਇਹਨਾਂ ਨੂੰ ਕੀ ਕਹਿਣਾ?
ਬੜੀ ਗਲਤ ਗੱਲ ਹੈ ਜੀ। ਦੇਖੋ, ਇੱਕ ਇਨਸਾਨ ਆਪਣੀ ਮਿਹਨਤ ਮਜ਼ਦੂਰੀ ਕਰਕੇ ਬੱਚਿਆਂ ਨੂੰ ਪਾਲਦਾ ਹੈਗਾ ਤੇ ਬੱਚੇ ਇਹੋ ਜਿਹੇ ਨਤੀਜਾ ਸਾਹਮਣੇ ਕਰਨ ਤੇ ਬੜੀ ਮਾੜੀ ਗੱਲ ਹੈਗੀ ਹੈ। ਬੱਚਿਆਂ ਨੂੰ ਵੀ, ਇਹ ਜਵਾਨ ਸੀਗਾ, 25 ਸਾਲ ਉਮਰ ਹੈ ਉਹਦੀ, ਕੋਈ ਨਿਆਣਾ ਤੇ ਹੈ ਨਹੀਂ ਸੀਗਾ, ਸਭ ਸੂਝ-ਬੂਝ ਹੁੰਦੀ ਬੱਚਿਆਂ ਨੂੰ, ਪਰ ਗਲਤ ਗੱਲ ਹੈ, ਜੋ ਵੀ ਹੋਇਆ ਗਲਤ ਹੈ ਜੀ।
ਗਲਤ। ਬਿਲਕੁਲ। ਸੋ ਦੱਸ ਦਈਏ, ਸਾਡੇ ਨਾਲ ਏਐਸਆਈ ਰਵਿੰਦਰ ਕੁਮਾਰ ਜੀ ਮੌਜੂਦ ਸੀਗੇ, ਜਿਨ੍ਹਾਂ ਨੇ ਇਸ ਮਾਮਲੇ ਦੀ ਪੂਰੀ ਪੜਤਾਲ ਕੀਤੀ। ਬੜੇ ਕਾਬਲੇ ਤਾਰੀਫ ਪੁਲਿਸ, ਜਿਨ੍ਹਾਂ ਵੱਲੋਂ ਕਾਰਵਾਈ ਜਿਹੜੀ ਹੈ ਮਿੰਟੋ ਮਿੰਟ ਕੀਤੀ ਗਈ। ਉਸ ਤੋਂ ਬਾਅਦ ਉਸ ਆਰੋਪੀ ਨੂੰ ਜਲਦ ਤੋਂ ਜਲਦ ਉਹਨਾਂ ਨੂੰ ਫੜਿਆ ਗਿਆ, ਉਸ ਦੇ ਉੱਤੇ ਕਾਰਵਾਈ ਕਰਨ ਤੋਂ ਬਾਅਦ ਉਹਨੂੰ ਜੇਲ੍ਹ ਵੀ ਭੇਜ ਦਿੱਤਾ ਗਿਆ। ਸੋ ਇਸ ਮਾਮਲੇ ਸੰਬੰਧ ਤੁਸੀਂ ਵੀ ਜਿਹੜਾ ਦੇਖ ਸਕਦੇ ਹੋ ਕਿ ਆਪਣੇ ਘਰ ਦੇ ਵਿੱਚ ਜਿਹੜਾ ਵੀ ਨੌਜਵਾਨ ਨਸ਼ੇ ਦਾ ਆਦੀ ਹੈ ਜਾਂ ਫਰਜ਼ੀਲੀ ਜਿਹੜੇ ਖਰਚੇ ਦਾ ਆਦੀ ਹੈ, ਉਹਨੂੰ ਜ਼ਰੂਰ ਸਮਝਾਓ, ਕਿਉਂਕਿ ਇਹ ਜਿਹੜੇ ਬੇਖੌਫ ਕਦਮ ਜਿਹੜੇ ਨੇ, ਖੌਫਨਾਕ ਕਦਮ, ਇਹ ਪਰਿਵਾਰ ਨਾਲ ਹੀ ਜਿਹੜਾ ਇਹ ਨੌਜਵਾਨ ਜਿਹੜੇ ਚੱਕਦੇ ਨੇ, ਕਿਉਂਕਿ ਨੌਜਵਾਨਾਂ ਦੇ ਜਿਹੜੇ ਰਸਤੇ ਆ, ਦੇਖ ਸਕਦੇ ਹੋ ਕਿਸ ਤਰੀਕੇ ਉਲਟ ਪਾਸੇ ਜਾ ਰਹੇ ਨੇ, ਕਿਸ ਤਰੀਕੇ ਉਹਨਾਂ ਵੱਲੋਂ ਆਪਣੇ ਪਰਿਵਾਰ ਦੇ ਉੱਪਰ ਹੀ ਜਿਹੜਾ ਹਮਲਾ ਕੀਤਾ ਜਾਂਦਾ ਹੈ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।